ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਾਮ ਤੀਰਥ ਰੋਡ ਦੇ ਉੱਪਰ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਦੀਪਕ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਇੱਕ ਗਾਂ ਤੇ ਇੱਕ ਮੱਝ ਤੁਹਾਨੂੰ ਵਿਖਾਉਣੀ ਹੈ, ਬਾਹਰ ਬੱਝੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਬਾਕੀ ਦੋਵੇਂ ਸੂਈਆਂ ਵਾ ਤੇ ਚਵਾਈ ਆਪਣੀ ਆਪ ਤੁਸੀਂ ਕਰਕੇ ਖੜਨੀ ਹੈ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਵੀ ਚਵਾਈ ਤੁਸੀਂ ਆਪ ਕਰਾ ਲੈਣੀ ਹੈ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਕੋਈ ਪਸ਼ੂ ਖਰੀਦੋ ਜੀ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਗੁਣ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੇ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ ਹਾਂਜੀ। ਨਾਮ ਮੇਰਾ ਦੀਪਕ ਵੀਰ ਜੀ, ਪਿੰਡ ਖਿਆਲਾ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅੜਤਾਲੀ।
ਠੀਕ ਆ। ਤੇ ਅੱਜ ਹੈਗੀਆਂ ਆਪਣੇ ਕੋਲ ਦੋ ਦੋ ਆ ਹਨਾ, ਇੱਕ ਗਾਂ ਤੇ ਇੱਕ ਮੱਝ।
ਹਾਂ, ਦੋ ਵੀਰ ਜੀ, ਇੱਕ ਗਾਂ ਆ ਤੇ ਇੱਕ ਮੱਝ ਹੈ।
ਮੱਝ ਬੱਚੇ ਤੋਂ ਬਿਨਾਂ ਵਾ ਤੇ ਗਾਂ ਤਾਜ਼ੀ ਸੂਈ ਆ ਹਨਾ।
ਹਾਂਜੀ, ਬੱਚੇ ਤੋਂ ਬਿਨਾਂ ਤਾਜੀ ਤਾਜੀ ਨਾੜੂ ਤੇ ਹਲੇ, ਮਤਲਬ ਕਿ ਬੋਲੇ ਬੋਲੇ ਚੋਂ ਨਿਕਲੀ ਹੈ।
ਠੀਕ ਹੈ। ਤੇ ਕਿੰਨੇ ਚਿਰ ਦੀ ਗਾਂ ਸੂਈ ਆ?
ਇਹਨੂੰ ਵੀਰ ਜੀ ਸਤਵਾਂ ਦਿਨ ਅੱਜ।
ਠੀਕ ਹੈ। ਤੇ ਬੱਚਾ ਇਹਦੇ ਮਗਰ ਵੱਛਾ ਜੀ?
ਵੱਛਾ ਇਹਦੇ ਮਗਰ ਵੱਛਾ ਵੀਰ ਜੀ।
ਵੱਛਾ ਜਿਹੜਾ ਕਾਫੀ ਤਗੜਾ ਆ ਹਨਾ, ਇਹਦਾ ਚੰਗਾ ਟੀਕਾ ਕਿਸੇ ਨੇ ਭਰਾਇਆ ਵਾ।
ਹਾਂ, ਤਗੜਾ ਪਲਿਆ ਪਲਿਆ ਬੜਾ ਵੀਰ ਜੀ। ਵੱਛੀ ਹੁੰਦੀ ਤਾਂ ਦਸ ਹਜ਼ਾਰ ਦੀ ਵੱਛੀ ਇਹਦੇ।
ਹਾਂਜੀ ਆ ਵੱਛਾ ਕਾਫੀ ਪਲਿਆ ਆ ਤੇ ਗਾਂ ਵੀ ਚਲੋ ਜਵਾਨ ਆ, ਪਰ ਗਾਂ ਦੇ ਹਿਸਾਬ ਨਾਲ ਬੱਚਾ ਜਿਹੜਾ ਜ਼ਿਆਦਾ ਪਲਿਆ ਵਾ। ਤੇ ਕਿੰਨਾ ਕੁ ਹੁਣ ਦੁੱਧ ਤਿਆਰ ਕਰ ਗਈ ਜੀ?
ਵੀਰ ਜੀ ਇਹ ਥੱਲੇ ਹਲੇ ਸਾਫ਼ ਹੀ ਕੀਤੀ, ਮਤਲਬ ਕਿ ਚੌਦਾਂ ਪੰਦਰਾਂ ਕਿਲੋ ਹੋਊਗਾ ਤਿਆਰ ਹੁਣ ਮਤਲਬ ਕਿ।
ਤਿਆਰ ਜਿਹੜਾ ਮੌਕੇ ਤੇ, ਤੇ ਕਿੰਨਾ ਕਰੀ ਜਾਊਗੀ ਇਹ?
ਇਹਦੀ ਵੀਰ ਜੀ ਗਰੰਟੀ ਬੜੀ ਮਿਲੀ ਆਪਾਂ ਨੂੰ, ਪੰਜੀ ਕਿਲੋ ਦੀ ਗਰੰਟੀ ਮਿਲੀ, ਬਾਕੀ ਵੀਹ ਕਿਲੋ ਕਰੀ ਜਾਊਗੀ ਰਮਾਨ ਨਾਲ।
ਅੱਛਾ ਠੀਕ ਆ। ਤੇ ਚਵਾ ਚੂ ਓਕੇ ਪੂਰਾ?
ਹਾਂਜੀ, ਬੜਾ ਵਧੀਆ ਵੀਰ ਜੀ, ਦਿਖਾ ਦਈਏ ਜਵਾਬ ਆਪਾਂ।
ਦਿਖਾਈ ਦਿਓ ਫਿਰ।
ਚੱਲ ਪੁੱਤ, ਚੱਲ ਚੱਲ ਚੱਲ। ਹਾਂ, ਇਹ ਬੰਨਾ ਉਹਨਾਂ ਦਾ ਪਤਾ ਹੀ ਨਹੀਂ ਚੱਲਣਾ, ਬਹੁਤ ਹੀ ਤਗੜਾ ਜਵਾਬ ਦੇ ਦਿੱਤਾ ਇਹਨੇ।
ਬੱਚਾ ਜਿਹੜਾ ਜ਼ਿਆਦਾ ਵੱਡਾ ਆ ਗਾਂ ਦੇ ਹਿਸਾਬ ਨਾਲ, ਤੇ ਹੈਗਾ ਬੱਚਾ ਕੂਲਾ ਆ ਬਿਲਕੁਲ।
ਹਾਂਜੀ, ਕੂਲਾ ਵੀ।
ਤੇ ਆ ਥਾਣੇ ਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ ਦਿਖਾ ਦਿਓ ਵੀਰ ਜੀ ਚਵਾ। ਠੀਕ ਹੈ ਜੀ, ਖੁੱਲ੍ਹ ਹਾਂ ਫਿਰ ਤੋਰਦੀ ਹੈ। ਬਾਕੀ ਇਹ ਹਵਾਨੇ ਦੇ ਨਾੜਾਂ ਵੀ ਆਪਾਂ ਦੇਖ ਸਕਦੇ ਹਾਂ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਬਾਕੀ ਇਹ ਵੀ ਕੱਦ ਕਾਠ ਪੱਖੋਂ ਜਵਾਨ ਆ ਉਤਰਾ। ਅੱਜ ਲੈ ਆਵੇ ਜੀ।
ਬਾਕੀ ਅਜੇ ਟਾਈਮ ਵੀ ਸਵੇਰੋਂ ਸਵੇਰ ਦਾ ਹੀ ਆ। ਬਾਕੀ ਇੱਥੇ ਆ ਕੇ ਪਸ਼ੂ ਵੇਖ ਕੇ ਖੜਿਆ ਕਰੋ, ਕੱਦ ਕਾਠ ਦਾ ਪ੍ਰੋਪਰ ਪਤਾ ਲੱਗ ਜਾਂਦਾ। ਕਈ ਵਾਰੀ ਵੀਡੀਓ ਪ੍ਰੋਪਰ ਅੰਦਾਜ਼ਾ ਨਹੀਂ ਲੱਗ ਪਾਉਂਦਾ। ਬਾਕੀ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਚੰਗਾ ਹੈ।
ਥਣ ਭਾਂਡਾ ਚੰਗਾ ਵੀਰ ਜੀ ਸਾਰਾ ਹੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜੇ ਰਾਜੀ ਹੁੰਦੀ ਫੁੱਲ ਤੁਹਾਨੂੰ ਬੜਾ ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ
ਤੇ ਹੁਣ ਆਪਾਂ ਵੀਰ ਜੀ ਜੇ ਤੇ ਮੁੱਲ ਕਰੀਏ, ਜਿੱਦਾਂ ਹੁਣ ਵੀਰ ਕਸਾਈ ਕਸੂਈ ਬੜੀ ਕਰਦੇ ਆ, ਮੁੱਲ ਹੈਗਾ ਪੈਂਹਠ ਹਜ਼ਾਰ, ਤੇ ਜੇ ਯੈਸ ਨੋ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਠੀਕ ਹੈ। ਅੱਛਾ ਅੱਛਾ, ਜੈਸ ਨੋ ਛਪੰਜਾ ਹਜ਼ਾਰ ਦੀ ਆ।
ਹਾਂਜੀ।
ਆ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਬਾਕੀ ਵੀਰ ਜੀ ਵੱਡੀ ਆ ਗਾਂ, ਛੋਟੀ ਨਹੀਂ ਹੈਗੀ ਕੋਈ।
ਹਾਂਜੀ, ਕੱਦ ਕਾਠ ਚੰਗਾ ਹੈ।
ਤੁਹਾਨੂੰ ਪਤਾ ਹੁਣ ਕੋਈ ਛੋਟੀਆਂ ਜਿਹੜੀਆਂ ਉਹ ਪੰਜਾਹ ਪੰਜਾਹ ਦੀਆਂ ਮਿਲਦੀਆਂ ਨੇ।
ਹਾਂਜੀ ਹਾਂਜੀ।
ਪੂਰਾ ਥਣ ਭਾਂਡਾ ਵੀ ਪੂਰਾ ਹੈ।
ਤੇ ਬਾਕੀ ਇਹ ਕਿ ਛਪੰਜਾ ਹਜ਼ਾਰ ਚੋਂ ਛੋਟ ਛਾਟ ਕਰ ਦੋਗੇ?
ਉਹ ਮਾੜੀ ਮੋਟੀ ਛੋਟ ਛਾੜ ਕਰਦਾ, ਕੋਈ ਗੱਲ ਨਹੀਂ। ਹਾਂਜੀ
ਠੀਕ ਹੈ ਜੀ। ਤੇ ਹੁਣ ਆ ਮੱਝ ਆ ਜਿਹੜੀ, ਹਾਂ ਦੇਖ ਸਕਦੇ ਜੇ, ਗੋਲ ਸਿੰਗ ਦੀ ਆ। ਦੱਸ ਦਈਏ ਇਹਦੇ ਬਾਰੇ।
ਵੀਰ ਜੀ, ਇਹਦਾ ਦੂਜਾ ਸੂਆ ਜੋ, ਤੇ ਇਹ ਆਪਾਂ ਚਲੋ ਲੈਣੇ ਦੇਣੇ ਚ ਲਈ ਆ, ਤੇ ਦੁੱਧ ਦੇ ਥੱਲੇ ਸੱਤ ਅੱਠ ਕਿਲੋ ਹੈਗਾ ਹੁਣ ਮੌਜੂਦਾ, ਚਲੋ ਛੇ ਕਿਲੋ ਲਾਵੇ ਕੋਈ ਪੱਕਾ।
ਅੱਛਾ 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 ਅੱਛਾ,
ਤੇ ਦੋਵਾਂ ਮਹੀਨਿਆਂ ਦੀ ਗੱਭਣ ਵੀ ਦੱਸੀ ਗਏ ਨੇ।
ਚੈੱਕ ਪਾਸ ਨਹੀਂ ਆ।
ਚੈੱਕ ਆਪਣੀ ਵੀਰ ਕਰਾ ਲੇ, ਜੇ ਚੈੱਕ ਪਾਸ ਹੋਊਗੀ ਆਪ ਉਸ ਹਿਸਾਬ ਨਾਲ ਦੇ ਦਾਂਗੇ, ਜੇ ਨਾ ਪਾਸ ਚੈੱਕ ਪਾਸ ਹੋਊਗੀ ਫਿਰ ਉਸ ਹਿਸਾਬ ਨਾਲ ਦੇ ਦਾਂਗੇ।
ਹਾਂਜੀ। ਅੱਛਾ, ਠੀਕ ਆ ਜੀ, ਚੈੱਕ ਨਹੀਂ ਕਰਾਈ ਤੁਸੀਂ।
ਹਾਂਜੀ, ਚੈੱਕ ਨਹੀਂ ਕਰਾਈ।
ਠੀਕ ਆ।
ਤੇ ਬਾਕੀ ਚੰਗੀ ਆ, ਮਤਲਬ ਕਿ ਅਗਲੇ ਸੂਏ ਲੱਖ ਰੁਪਏ ਦੀ ਝੋਟੀ ਜੇ ਕੋਈ ਸਾਂਭ ਲੇ ਤਾਂ।
ਹੁਣ ਛੇ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਛੇ ਸਾਢੇ ਛੇ ਕਿਲੋ ਹੈਗਾ, ਐਵੇਂ ਝੂਠ ਮਾਰੀ ਜਾਈਏ, ਅੱਠ ਕਿਲੋ ਨੌ ਕਿਲੋ।
ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ। ਪਿੱਠ ਪੁੜੇ ਤੋਂ ਵੀ ਦੇਖ ਸਕਦੇ ਜੇ, ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਵੀਰ ਦੂਜਾ ਹੈ ਕਿ ਸਵੇਰੇ ਮਿਲਦੀ ਜੋ ਪਹਾੜੇ ਦੇ, ਮਤਲਬ ਕਿ ਪਹਾੜੇ ਦੇ ਨਹੀਂ, ਉੱਦਾਂ ਹੀ ਉੱਦਾਂ ਬਹਿ ਜਾਓ ਤੇ ਸ਼ਾਮਾਂ ਨੂੰ ਮਿਲਦੀ ਟੀਕੇ ਤੇ,
ਅੱਛਾ ਅੱਛਾ, ਇੱਕ ਟਾਈਮ ਉੱਦਾਂ ਮਿਲ ਪੈਂਦੀ ਆ ਤੇ ਇੱਕ ਟਾਈਮ ਟੀਕੇ ਤੇ ਮਿਲਦੀ।
ਉੱਦਾਂ ਹੀ ਪਹਾੜੇ ਤੋਂ ਬਿਨਾਂ ਹੀ ਇੱਕ ਟਾਈਮ ਟੀਕੇ ਤੇ ਮਿਲਦੀ ਹੈ।
ਠੀਕ ਆ।
ਬਾਕੀ ਵੀਰ ਜੀ ਦੋ ਨੰਬਰ 'ਚ ਪੈਸਿਆਂ ਦੀ ਵਾਧੂ ਪੈਸਿਆਂ ਦੀ ਉਹਨੇ ਕੁ ਦੀ ਦੇ ਦੇਣੀ ਆਪਾਂ, ਜਿੰਨੇ ਕੁ ਮਤਲਬ ਕਿ ਦੋ ਨੰਬਰ 'ਚ ਹੈ।
ਕਿੰਨੇ ਦੀ ਦੇ ਦੇਣੀ ਆ?
ਇਹ ਵੈਸੇ ਲਈ ਲੈਣੇ ਦੇਣੇ 'ਚ ਤਾਂ ਆਪਾਂ ਫੋਨ ਤੇ ਨਾ ਮੁੱਲ ਕਰ ਲਈਏ ਤਾਂ ਬਿਲਕੁਲ ਜਾਇਜ਼ ਹੋਊਗਾ।
ਅੱਛਾ, ਕਿ ਦੱਸ ਦਈਏ?
ਕਰ ਦਈਏ, ਸੇਮ ਹੀ ਦੇ ਦਾਂਗੇ, ਜਿੰਨੇ ਦੀ ਗਾਂ ਉਨੇ ਦੀ ਮੱਝ,
ਅੱਛਾ, ਭਾਵੇਂ ਛਪੰਜਾ ਦੀ ਮੱਝ ਲੈ ਜੇ ਤੇ ਭਾਵੇਂ ਕੋ ਫੋਨ ਲਾਵੇ ਇੱਕ ਵਾਰੀ, ਫਿਰ ਵੀ ਮਾਨਤਾਨ ਮੌਕੇ ਤੇ ਹੋ ਜਾਊਗਾ ਨਾ।
ਭਾਵੇਂ ਕੋਈ ਗਾਂ ਲੈ ਜੇ ਇੰਨੇ ਦੀ ਕੋਈ। ਹਾਂਜੀ ਹਾਂਜੀ, ਕਰ ਦਾਂਗੇ ਥੋੜਾ ਬਹੁਤਾ, ਬਾਕੀ ਇਦਾਂ ਦੀ ਝੋਟੀ ਕੋਈ ਦਿੰਦਾ ਨਹੀਂ ਛਪੰਜਾ ਹਜ਼ਾਰ ਦੀ।
ਠੀਕ ਆ, ਤੇ ਬਾਕੀ ਕੋਈ ਇੱਥੋਂ ਤਸੱਲੀ ਕਰਕੇ ਨਾ ਵੇਚ ਚਾਕ ਕੇ ਖੜੇ।
ਤਸੱਲੀ ਕਰਕੇ ਵੇਖ ਚਾ ਵੀਰ ਜੀ, ਅੱਗੇ ਵੀ ਆਪਾਂ ਤਸੱਲੀ ਕਰਾ ਕੇ ਫੇਰ ਹੀ ਡੰਗਰ ਲਦਾਈਦਾ, ਕਿਉਂਕਿ ਅੱਜ ਤੱਕ ਤਾਈਓ ਲਾਮਾ ਨਹੀਂ ਆਇਆ ਆਪਣਾ।
ਠੀਕ ਆ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।